ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 9-10 ਪਸ਼ੂ ਤੁਹਾਨੂੰ ਵਿਖਾਵਾਂਗੇ। ਆ ਗਾਵਾਂ ਵਾ, ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ ਤੇ ਕੁਝ ਮੱਝਾਂ ਆ ਇੱਧਰ। ਇੱਕ ਆ ਬੂਰੀ ਝੋਟੀ ਤੁਹਾਨੂੰ ਦਿਖਾਉਣੀ ਬੜੇ ਕਮਾਲ ਦੀ। ਬਾਕੀ ਇਹ ਵੀ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ ਮਹਾਰਾਜ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ।
ਲਾਤੀ ਮੰਡੀ ਪੂਰੀ ਫਿਰ ਅੱਜ?
ਹਾਂਜੀ ਹਾਂਜੀ, ਕੱਲ ਵੀ ਪਸ਼ੂ ਹੈਗੇ ਸੀ 9-10 ਤੇ ਅੱਜ ਫੇਰ।
ਅੱਜ ਫੇਰ 9-10 ਤੇ ਲਾਗੇ ਬੰਨੇ ਹੈਗੇ ਹਨਾ?
ਹਾਂਜੀ ਹਾਂਜੀ, 8 ਪਸ਼ੂ ਅੱਜ ਫੇਰ।
ਠੀਕ ਹੈ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ। ਨਾਮ ਕਮਲਜੀਤ ਸਿੰਘ ਜੀ ਤੇ ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਤੇ 9815906784 ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਗਾਵਾਂ ਵਿਖਾ ਦਈਏ?
ਗਾਵਾਂ ਤੋਂ ਚਾਲੂ ਕਰ ਲੈਣੇ ਕੋਈ ਨੀ।
ਚਲੋ ਫਿਰ ਪਹਿਲਾਂ ਜਿਹੜੀ ਆਹ ਵਾਲੀ ਗਾਂ ਵਾ, ਚੰਗੀ ਭਾਰੀ ਗਾਂ ਵਾ, ਵੱਡੇ ਪੱਲੇ ਦੀ ਆ ਗਾਂ।
ਇਹ ਗਾਂ ਚੰਗੀ ਵੀਰ ਜੀ ਗਾਂ ਆਗੇ, ਪਤਾ ਨਹੀਂ ਵੀਡੀਓ 'ਚ ਕਿੱਦਾਂ ਲੱਗੇ ਨਾ ਲੱਗੇ, ਪਰ ਇੱਥੇ ਆਇਆ ਪਤਾ ਲੱਗੂਗਾ।
ਪਰ ਜਿਹੜੀ ਆ ਪੂਰੀ ਮੱਝਾਂ ਤੋਂ ਵੀ ਤਗੜੀ ਆ ਗਾਂ ਜਿਹੜੀ ਆ,
ਤੇ ਬਾਕੀ ਮੈਂ ਗਾਂ ਇਹਦੇ ਕਰਕੇ ਲਈ ਆ ਵੀ ਐਡੀ ਵੱਡੀ ਗਾਂ ਹੋਏ ਸਾਹੀਵਾਲ ਤੇ ਠੰਡੀ ਹੋਏ।
ਠੰਡੀ ਸੀਲ।
ਹਾਂ, ਜਿੱਦਾਂ ਮਰਜ਼ੀ।
ਬਾਕੀ ਇਹੋ ਜਿਹੀਆਂ ਗਾਵਾਂ 'ਚ ਇਹੋ ਜਿਹਾ ਸਟਰਕਚਰ ਬੜਾ ਘੱਟ ਲੱਭਦਾ ਆ।
ਮੈਂ ਕਹਿੰਦਾ ਵੀ ਹਾਥੀ ਪਾ ਛੁੜਿਆ ਕਿਸੇ ਨੇ ਕਿ ਗਾਂ ਕਾਹਦੀ ਆ।
ਤੇ ਆ ਥਣ ਇਹਦੇ ਦੇਖ ਸਕਦੇ ਜੇ।
ਬਹੁਤ
ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਵੀ ਜਿੰਨੇ ਦੁੱਧ ਚੋਣਾ ਅਸਲੀ 'ਚ ਉਹਦੇ ਵਾਸਤੇ ਆ,
26 ਕਿਲੋ ਦੁੱਧ ਗਾਂ ਨੇ ਚੋਇਆ ਤੇ 26 ਕਿਲੋ ਜਿਹੜਾ ਨਾ 52 ਕਿਲੋ ਦੇ ਬਰਾਬਰ ਆ।
ਮੱਝਾਂ ਵਰਗਾ ਦੁੱਧ।
ਤੁਸੀਂ ਆਪ ਸਿਆਣੇ ਜੀ, ਇਹ ਕੋਈ ਦੱਸਣ ਦੀ ਲੋੜ ਨਹੀਂ, ਇਹ ਕਿਹੜੀ HF ਆ।
ਹਾਂਜੀ, ਇਹ ਡੇਅਰੀਆਂ 'ਚ ਹੁੰਦੀਆਂ ਇਹੋ ਜਿਹੀਆਂ ਗਾਵਾਂ ਕਿਸੇ ਨੇ।
ਹਾਂਜੀ ਹਾਂਜੀ, ਮੈਂ ਕਹਿੰਦਾ ਵੀ ਪਾਲਣ ਵਾਲਿਆਂ ਕਿਸੇ ਨੇ ਪਤਾ ਨਹੀਂ ਕੀ ਬਣਾ ਛੱਡਿਆ ਵਾ ਇਹਦੇ।
ਚਲੋ ਤੋਰੋ ਹਾਂ ਫਿਰ।
ਵੇਖੋ ਗਾਂ, ਬਾਕੀ ਠੰਡੀ ਦਾ ਮੁੱਲ।
ਬਾਕੀ ਕੱਦ ਕਾਠ ਵੇਖ ਸਕਦੇ ਆਪਾਂ ਪੂਰੀ। ਇਹ ਆ ਵੀ ਮਹਾ ਫਸ ਕੇ ਆਊਗੀ ਛੋਟੇ ਹਾਥੀ 'ਚ, ਕੱਲੀ ਜਾਊਗੀ।
ਹਾਂ, ਹੁਣ ਆਪਾਂ ਮੁੱਲ ਵੀ ਵੇਖੋ ਬਿਲਕੁਲ ਜਾਇਜ਼ ਕਰਨਾ ਵਾ ਤੇ ਤਿਆਰ ਭਾਵੇਂ ਦੂਣਿਆਂ ਪੈਸਿਆਂ ਦੀ ਵਿਕ ਜੇ। ਐਨੂੰ ਕਰ ਲਈਏ ਬਾਹਰ ਲੈ ਆਏ। ਹਾਂ, ਨਹੀਂ ਹੈਗਾ ਆਪਣਾ।
ਬਾਕੀ ਇਹ ਆ ਵੀ ਹੈਗੀ ਪੂਰੀ ਭਾਰੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਹਰ ਕਿਸੇ ਦੀ ਆਪੋ ਆਪਣੀ ਨਿਗਾਹ ਹੁੰਦੀ ਵੇਖਣ ਵਾਲੀ। ਤੇ ਥੱਲਿਓਂ ਵੀ ਚੰਗੀ ਭਰ ਜਾਣੀ ਆ। ਲੈ ਜਾ ਵੀਰ ਜੀ।
ਬਹੁਤ ਜ਼ਿਆਦਾ ਚੰਗੀ ਆ ਤੇ ਹਾਥੀ ਆ ਗਾਂ ਕਾਦੀ ਆ।
ਬਾਕੀ ਸਿੱਧੀ ਆ ਪੂਰੀ ਜਿੰਨੀ ਵੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਥੱਲਿਓਂ ਚੰਗੀ ਭਰ ਜਾਣਾ ਵਾ ਇਹਨੇ।
ਹਲੋ ਹਲੋ ਵੀ
ਇਹ ਆ ਵੀ ਜਿਹੋ ਜਿਹੀ ਗਾਂ ਥੱਲਿਓਂ ਤਿਆਰ, ਜਿਹੜੇ ਹਿਸਾਬ ਨਾਲ ਢਿੱਲਾ ਵਾ, ਜਿੱਦਣ ਤਿਆਰ ਹੋਈ ਤੇ ਬਹਿਣਾ ਉੱਠਣਾ ਮੁਸ਼ਕਲ ਹੋ ਜਾਊਗਾ ਨਾ।
ਮੈਂ ਕਹਿੰਦਾ ਵੀ 26 ਕਿਲੋ ਦੁੱਧ ਉਹਨਾਂ ਗਰੰਟੀ ਦਿੱਤੀ ਵੀ 26 ਕਿਲੋ ਦੁੱਧ ਕੱਢਿਆ, ਹਜੇ 20 ਦਿਨ ਬਾਕੀ ਪਏ ਆ ਗਾਂ 'ਚ।
ਮੁੱਲ ਫਿਰ ਇਹਦਾ?
ਤੇ ਮੁੱਲ ਤੇ ਹੈ ਤਾਂ ਲੱਖ ਦੀ ਆ, ਪਰ ਜਾਇਜ਼ ਹੀ ਆਪਾਂ ਕਰ ਦੇਣਾ।
ਹਾਂਜੀ,
ਹੁਣ ਗਾਂ ਜਿਹੜੀ ਆਪਾਂ ਨਾ 75,000 ਦੀ ਦੇ ਦੇਣੀ।
75,000 ਦੀ।
75,000 ਦੀ ਦੇ ਦੇਣੀ ਗਾਂ ਤੇ।
ਕਰਨਾ ਮਾਨਤਾਨ ਹੋਰ?
ਹਾਂ, ਪੂਰੇ 70 ਦੀ ਦੇ ਦਾਂਗਾ, ਛੋਟ ਛਾਟ ਵੀ ਚੋਂ ਕਰਦਾ।
ਅੱਛਾ, ਪੂਰੇ 70 ਦੀ। ਇਹ ਆ ਵੀ ਇਹ ਸਾਂਭ ਛੱਡ ਕੇ ਵਾਲਾ ਮੁੱਲ ਆ ਅੱਜ।
ਸ਼ਾਮ ਛੱਡ ਕੇ ਤੁਸੀਂ ਆਪ ਸਿਆਣੇ ਜੇ, ਐਡੀ ਗਾਂ ਕੌਣ ਹੁੰਦਾ ਤਿਆਰ 70 ਦੀ ਦਿੰਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਹ ਲੱਖ ਦੀ ਵਿਕ ਜਾਣੀ।
ਤੇ ਇੱਕ ਆ ਜਿਹੜੀ ਵੈੜ ਹੈ, ਇਹ ਵੀ ਪੂਰੀ,
ਇਹ ਦੋਂਦੀ ਯਾਰ, ਇਹ ਵੀ ਕਾਂ ਦੀਆਂ ਗੱਲਾਂ ਤੇ ਇਹ ਫਾਰਮ ਦੀ ਆ ਵਛੀ ਆ।
ਇਹ ਵੀ ਪੂਰੀ ਕਮਾਲ ਦੀ।
ਰੱਸੀਆਂ ਰੁੱਸੀਆਂ ਮੈਂ ਆਪ ਪਾਈਆਂ ਇਹਨੂੰ ਲਿਆ ਕੇ, ਥੋੜਾ ਡਰਦੀ ਹੈ ਵਛੀ ਤੇ।
ਅੱਛਾ, ਪੂਰੇ ਕਮਾਲ ਦੀ ਵੈੜ ਆ।
ਹਾਂ, ਬੜੀ ਚੰਗੀ ਵਛੀ ਆ ਕੇ।
ਥਣ ਇਹਦੇ ਆਪਾਂ ਦੇਖ ਸਕਦੇ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ, ਅਜੇ ਗੱਬਨ।
ਵੇ ਚਮਕ ਚਮਕ ਵੇਖੋ ਕਿਦਾਂ, ਉਦਾਂ ਠੰਡੀ ਆ ਐ, ਉਦਾਂ ਮਾੜੀ ਜਿਹੀ ਡਰਦੀ ਆ, ਕਾਹਲੀ ਪੈਂਦੀ।
ਹਾਂ, ਦੇਖ ਸਕਦੇ ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ, 19 21 ਭਲਾ ਪੈਣ ਦੀਆਂ ਵਾ। ਕੱਦ ਇਹਦਾ ਉਹਦੇ ਨਾਲ ਵੀ ਉੱਚਾ ਆ।
ਇਹਦੇ ਵੀ 15-20 ਦਿਨ ਵਛੀ ਦੇ ਪਏ, ਪਿਓਰ ਦੋ ਦੰਦ ਵਛੀ ਆ।
ਲਿਆਓ ਦੰਦ ਵੀ ਦਿਖਾ ਦਈਏ ਇਹਦੇ,
ਦੰਦ ਥੋੜਾ ਜਿਹਾ ਨਾ ਇਹਨੇ ਹੈ ਵੱਡੀ ਆ, ਮੇਰੇ ਕੋਲ ਸਾਂਭੀ ਨਹੀਂ ਜਾਂਦੀ, ਕਾਹਲੀ ਪੈ
ਚੈੱਕ ਟਰਾਈ ਕਰਕੇ ਵੇਖ ਲੈਂਦੇ ਆ। ਹੈ ਇਸ ਤਰ੍ਹਾਂ ਦੋਂਦੀ ਆ।
ਤਾਂ ਥੋੜੀ ਡਰਦੀ ਜ਼ਿਆਦਾ ਵਾ, ਮੂੰਹ ਨਾਲ ਹੱਥ ਘੱਟ ਲਾਉਂਦੀ। ਕੋਈ ਨੀ, ਦਿਖਾ ਦਾਂਗੇ ਜਿਹੜਾ ਆਊਗਾ ਕੋਈ।
ਚਲੋ ਕੋਈ ਨਹੀਂ, ਜਿਹੜਾ ਕੋਈ ਆਵੇ ਨਾ ਵੇਖ ਲੇ।
ਮੈਂ ਉੱਥੇ ਵੇਖਿਆ ਸੀ ਤੇ
ਬਾਕੀ ਹੈ ਦੋ ਦੰਦ ਆ ਉਸ ਤਰ੍ਹਾਂ। ਬਾਕੀ ਸੰਭਾਲਣੀ ਔਖੀ, ਰੱਸੀ ਦੀ ਆਦਤ ਨਹੀਂ ਹੈਗੀ, ਇੱਥੋਂ ਪਤਾ ਲੱਗ ਜਾਂਦਾ ਪਸ਼ੂ ਦਾ। ਪੂਰੀ ਜਾਨ ਚ ਆ ਵੈੜ, ਆਪਾਂ ਦੇਖ ਸਕਦੇ ਹਾਂ। ਭਾਰੇ ਪੱਲੇ ਦੀ ਆ ਜਿਹੜੀ ਗਾਂ ਪੂਰੀ, ਆਹ ਦੇਖ ਸਕਦੇ ਜੀ। ਰੱਸੀ ਦਾ ਥੋੜਾ ਜਿਹਾ ਜ਼ਿਆਦਾ ਕਰਦੀ, ਰੱਸੀ ਦੀ ਆਦਤ ਨਹੀਂ ਹੈਗੀ ਇਹਨੂੰ।
ਬਹੁਤ ਕਾਹਲੀ ਪੈਂਦੀ, ਮੈਂ ਤਾਂ ਦੱਸਿਆ ਨਾ ਡਰਦੀ
ਥੋੜਾ ਹੁਣੇ ਦੰਦ ਵੀ ਇਹਦੇ ਵਿਖਾਏ ਸੀ ਤੇ ਉਹਦੇ ਤੋਂ ਵੀ ਥੋੜਾ ਡਰ ਗਈ ਆ। ਖੁੱਲੀ ਰਹਿਣ ਵਾਲੀ ਆ ਅਸਲ 'ਚ, ਖੁੱਲੀ ਰਹਿਣ ਨੂੰ ਗਿੱਜੀ ਆ। ਕੋਈ ਨਹੀਂ, ਬੰਦ।
ਥੋੜਾ ਹੀ ਹੋਰ ਕਰਾਤਾ ਹੈ।
ਬਾਕੀ ਇੱਥੋਂ ਪਸ਼ੂ ਦੀ ਤੰਦਰੁਸਤੀ ਦਾ ਵੀ ਪਤਾ ਲੱਗ ਜਾਂਦਾ ਪੂਰਾ, ਵੀ ਜਾਨ ਦਾ ਪਤਾ ਲੱਗ।
ਨਹੀਂ ਨਹੀਂ, ਵੱਛੀ ਉਹ ਤਾਂ ਸੀਲੀ ਸਾਲੀ ਦੀ ਵੀ ਗੱਲ ਕੋਈ ਨਹੀਂ, ਮਤਲਬ ਸੀਲ ਡਰਦੀ ਆ, ਕੱਢੀ ਨਹੀਂ ਘਰੋਂ ਕਿਸੇ ਨੇ ਕਦੀ।
ਥੋੜਾ ਇਸ ਤਰ੍ਹਾਂ ਹੀ ਡਰਦੀ ਆ ਬਸ। ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਵੱਛੀ ਤਾਂ 85,000 ਦੀ ਆ,
ਹਾਂਜੀ,
ਆਪਾਂ ਹਾਂ ਨਾ ਵੱਛੀ ਇਹ ਵੀ 70 ਦੀ ਆ।
ਇਹ ਵੀ 70 ਦੀ। ਬਾਕੀ ਇਹ ਆ ਵੀ ਜਿੱਦਣ ਇਹ ਤਿਆਰ ਹੋਈ ਤੇ ਚੰਗੀ ਰਕਮ ਨਾਲ ਜੁੜੂਗੀ ਇਹ।
ਮੈਨੂੰ ਸਾਹ ਬੜਾ ਚੜਾਤਾ। ਹਾਂਜੀ ਹਾਂਜੀ, ਤੁਸੀਂ ਆਪ ਸਿਆਣੇ, ਕੋਈ ਵੱਛੀਆਂ ਇੱਥੇ ਆਣ ਕੇ ਵੇਖੇ ਫਿਰ ਮੈਨੂੰ ਦੱਸੇ ਵੀ ਕਿੱਡੀਆਂ ਕਿੱਡੀਆਂ ਵੱਛੀਆਂ।
ਹਾਂਜੀ, ਇਹ ਵੀ ਇੱਥੇ ਆਪਣੀ ਅੱਖੀਂ ਵੇਖੇ ਇੱਕ ਵਾਰੀ ਪਸ਼ੂ ਆਣ ਕੇ। ਪੂਰੀ ਜਵਾਨ ਆ ਜਿਹੜੀ ਵੈੜ, ਚੰਗੇ ਕੱਦ ਕਾਠ 'ਚ ਆ। ਤੇ ਹੁਣ ਆ ਵੀ ਗੱਭਣ ਜੇ?
ਇਹ ਗੱਬਣ ਆ ਵੱਛੀ, ਦੁੱਧ ਨੇ 17 18 20 ਕਿਲੋ ਦੇ ਜਾਣਾ ਵੱਛੀ ਨੇ ਵਧੀਆ।
ਅੱਛਾ,
ਦੂਜੇ ਸੂਏ ਸੂਣਾ, ਠੰਡੀ ਧੀਰੀ ਆ।
ਠੀਕ ਆ।
ਤੇ ਥਣ ਥੁਣ ਵੇਖੋ ਕਿੱਡਾ ਮੋਟਾ ਲੱਗਾ। ਇੱਕ ਮਗਰਲੇ ਥਣ ਦੀ ਆ ਤਿਲ ਆ।
ਅੱਛਾ, ਮਗਰਲਾ ਥਣ ਇੱਕ ਚੱਲਦਾ।
ਹਾਂਜੀ, ਮਗਰਲੇ ਥਣ ਦੀ ਤਿਲ ਆ, ਦੱਸ ਕੇ ਦੇਣੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ,
ਦੁੱਧ ਜਿਹੜਾ 18 20 ਦੇ ਲਾਗੇ ਬੰਨੇ ਇਹਨੇ ਕਹਿੰਦੇ ਕੱਢੀ ਜਾਣਾ ਹੈ। ਬਾਕੀ ਰੰਗ ਰੂਪ ਦੀ ਚੰਗੀ ਆ, ਬੇਲ ਦੀ ਚੰਗੀ ਆ। ਬਾਕੀ ਹਵਾਨਾ ਪੂਰਾ ਬਰਾਬਰ ਹੀ ਭਰਨ ਦੀ ਆ। ਇਸ ਤਰ੍ਹਾਂ ਜੇ ਨਾ ਦੱਸੀਏ ਤੇ ਪਤਾ ਨਹੀਂ ਲੱਗਦਾ, ਪਰ ਦੱਸ ਕੇ ਚਲੋ ਦੇਣੀ ਆ।
ਆਹੋ, ਇਹ ਤੁਹਾਨੂੰ ਦੱਸ ਕੇ ਦੇਣੀ ਪਰ
ਬਾਈਆਂ ਬੂਈਆਂ ਆਪਣਾ ਬਰਾਬਰ ਹੀ ਭਰਨ ਦੀ ਆ। ਆਜੋ ਲੈ ਆਇਓ ਜੀ।
ਆਉਂਦੀਆਂ ਵੀ ਹੈਗੀਆਂ ਧਾਰ ਕਦੀ ਉਹ ਚੋਂ ਚੱਲਣ ਨੂੰ ਚੱਲ ਵੀ ਸਕਦਾ ਵਾ।
ਬਾਕੀ ਜੇ ਕੋਈ ਆਪਣਾ ਕੋਈ ਤਜਰਬੇ ਵਾਲਾ ਕੋਈ ਬੰਦਾ ਵਾ, ਚਲਾਉਣ ਵਾਲਾ ਹੋਵੇ ਤੇ ਚੱਲ ਵੀ ਸਕਦਾ ਵਾ।
ਬੜਾ ਪੱਥਰ ਜੀ।
ਬਿਲਕੁਲ ਸਰੂ ਨਹੀਂ ਬੰਦ ਕਹਿੰਦੇ, ਧਾਰਾਂ ਹੁੰਦੀਆਂ ਵਾ ਤਰ੍ਹਾਂ।
ਗਾਂ ਤੇ 20 ਕਿਲੋ ਵਾਲੀ ਆ ਗਾਂ।
ਬਾਕੀ ਰੰਗ ਰੂਪ ਦੀ ਬੇਲ ਦੀ ਚੰਗੀ ਆ। ਤੇ ਇਹਦਾ ਮੁੱਲ ਫਿਰ
ਗਾਂ 20 ਕਿਲੋ ਵਾਲੀ ਆ। ਮੁੱਲ ਆਪਾਂ 20 ਕਿਲੋ ਵਾਲੀ ਗਾਂ ਦੇ ਦੇਣੀ ਅੱਜ 45,000 ਦੀ,
ਕਰਨਾ ਔਰ ਮਾਨਤਾਨ?
ਪੂਰੇ 40,000 ਦੀ।
ਅੱਛਾ, ਪੂਰੇ 40,000 ਦੀ।
ਛੋਟ ਛਾਟ ਕਰ ਦਾਂਗੇ ਵਿੱਚ। ਵੇਖੋ ਗਾਂ ਕਿਦਾਂ ਦੀ ਪੱਥਰਾਂ ਵਾਂਗੀ ਪਲੀ ਆ, ਬਹੁਤਾ ਨਹੀਂ ਫੇਰ ਤੇ 60-65,000 ਦੀ ਗਾਂ 70 ਦੀ।
ਬਾਕੀ ਇਹ ਆ ਵੀ ਜੇ ਥਣ ਪੂਰਾ ਹੁੰਦਾ ਫਿਰ ਇਹਨੇ ਵੀ ਉਹਨਾਂ ਨਾਲ ਹੀ ਰਲਣਾ ਸੀ।
ਹਾਂਜੀ ਹਾਂਜੀ, ਗਾਂ ਤੇ ਵੱਡੀ ਵੱਡੀ ਕਰਕੇ ਲਈ ਆ, ਕਿਉਂਕਿ
ਇਹ ਆ ਵੀ ਚਲੋ ਜਿਹੜਾ ਕਿਸੇ ਦਾ ਸ਼ੌਂਕ ਆ ਸੋਹਣੀ ਵੈੜ ਘਰੇ ਰੱਖਣ ਦਾ, ਚੰਗੇ ਦੁੱਧ ਵਾਲੀ, ਤੇ ਪੈਸੇ ਘੱਟ ਖਰਚਣੇ ਆ।
ਜਿਹਨੇ ਡੇਅਰੀ ਵਾਲੇ ਨੇ ਲੈਣੀ ਜਾਂ ਘਰ ਵਾਲਿਆਂ ਨੇ ਬਾਂਦਾ ਬੁੰਦਾ ਲੱਗਿਆ ਉਹਦਾ ਕੀ ਘੱਟ 2 ਮਹੀਨੇ ਜਿਹਨੇ ਆਪਣਾ ਦੁੱਧ ਦੇ ਜਾਣਾ 40,000 ਦਾ।
2 ਮਹੀਨੇ ਪੈਸੇ ਪੂਰੇ ਕਰ ਦੇਣੇ ਆ ਇਹਨੇ ਜਿਹੜੇ।
ਹਾਂ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਆ ਵੀ ਗੱਭਣ ਆ ਗਈ।
ਇਹ ਨਹੀਂ, ਇਹ ਸੂਈ ਜੇ ਵੱਛੀ ਦਿੱਤੀ ਜੇ ਇੱਕ, ਅੱਜ ਹੀ ਖਾਲੀ ਕੀਤੀ ਸਵੇਰੇ ਐ ਨਿਚੋੜਤੀ।
ਅੱਛਾ ਸੋਈ ਆ ਵੱਛੀ ਜੇ ਇਹਦੀ, ਵੱਛੀ ਬੜੀ ਖੂਬਸੂਰਤ ਆ ਗਈ ਇਹਦੇ ਮਗਰ, ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਹਾਂਜੀ, ਬਹੁਤ ਬੱਚਾ ਚੰਗਾ ਦਿੱਤਾ।
ਕਿੰਨੇ ਚਿਰ ਦੀ ਸੂਈ ਆ ਇਹ?
ਸੂਈ ਨੂੰ ਅੱਜ ਦੂਜਾ ਦਿਨ ਜੇ, ਤੇ ਉਦਾਂ ਸਵੇਰੇ ਖਾਲੀ ਕਰਤੀ ਆ ਮੈਂ, ਨਿਚੋੜਤੀ।
ਅੱਛਾ, ਦੂਸਰਾ ਦਿਨ।
ਮੇਰਾ ਇਰਾਦਾ ਸੀ ਹਜੇ ਵੱਛੀ ਐ ਤਿਆਰ ਤੋਂ ਦੁੱਧ ਤੇ ਕਰਕੇ ਫਿਰ ਵੇਚਾਂਗੇ।
ਸੂਆ ਕਿੰਨਵਾਂ ਇਹਦਾ?
ਚਲੋ ਹੁਣ ਤੁਸੀਂ ਆ ਕੇ ਪਾ ਦੇਣੇ ਵੀਡੀਓ। ਦੂਜੇ ਸੂਏ ਸੂਈ ਏ, ਐ ਖਾਲੀ ਕੀਤੀ ਹੋ ਗਈ, ਇੱਕ ਤੇ ਆਪਣੀ ਦੁੱਧ ਰਹਿਣ ਦਾ ਥੱਲੇ।
ਦੂਸਰਾ ਸੂਆ ਸੂਈ ਆ। ਅੱਜ ਸਵੇਰੇ ਕਹਿੰਦੇ ਪੂਰੀ ਖਾਲੀ ਕਰਤੀ ਸੀ। ਅਜੇ ਆਪਾਂ ਦੇਖ ਸਕਦੇ ਹਾਂ ਭਲਾ ਹੈਗੀਆਂ ਹਵਾਨੇ ਤੇ।
ਹਾਂਜੀ ਹਾਂਜੀ, ਮੈਂ ਤਾਂ ਹੀ ਖਾਲੀ ਕਰਤੀ, ਮੈਂ ਭਲਾ ਭੁਲਾ ਚੱਲ ਖਾਲੀ ਹੋ ਜਾਏ, ਵਧੀਆ ਡੰਗਰ ਹੁੰਦਾ।
ਚਲੋ ਲੈ ਜਾਓ ਫਿਰ।
ਬਹੁਤ ਚੰਗੀ ਵੱਛੀ ਹੈ ਵੀ, ਵੱਡੀ, ਠੰਡੀ ਠੰਡੀ ਫੁੱਲ ਆ,
ਬਾਕੀ ਗੁਲਾਬੀ ਰੰਗ ਦਾ ਥਣ ਆ, ਰੰਗ ਰੂਪ ਦੀ ਇਹ ਵੀ ਚੰਗੀ ਹੈ।
ਠੰਡੀ ਵੱਛੀ ਹੈ ਵੀ, ਜਿੱਦਾਂ ਮਰਜ਼ੀ ਬਹਿ।
ਆਹ ਦੇਖ ਸਕਦੇ ਜੇ ਠੰਡੀ ਧੀਰੀ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਚੰਗੀ ਧਾਰ ਤੂੰ ਮੋਟੀ ਆ, ਮੈਂ ਤੇ ਆਖਿਆ ਵੀ ਚੱਲ ਨਿਚੋੜ ਦਿੰਦੇ ਆ। ਤੇ ਇਹ ਵੱਛੀ ਜਿਹੜੀ ਹਾਂ ਨਾ ਦੁੱਧ ਇਹ ਵੀ 20 ਕਿਲੋ ਭਰ ਜੂਗੀ। ਹੁਣ 10 ਕਿਲੋਆਂ ਦਾ ਬੋਲਾ ਸਟਾਰਟ ਹੀ ਆ ਖਾਲੀ ਕੀਤਿਆਂ।
ਅੱਛਾ,
ਤੇ ਆਹ ਸਵੇਰੇ 7 ਵਜੇ ਐ ਨਿਚੋੜੀ ਇਹਨੂੰ, ਤੇ ਵੱਛੀ ਸ਼ਾਮਾਂ ਨੂੰ ਇਹੋ ਕਿੱਦਾਂ ਬਣ ਜਾਂਦੀ।
ਠੀਕ ਆ।
ਤੇ ਵੱਛੀ ਹਾਂ ਨਾ 65,000 ਦੀ ਦੇਣੀ।
ਅੱਛਾ, 65,000 ਦੀ।
ਹਾਂਜੀ ਹਾਂਜੀ, ਵੱਡੀਆਂ ਵੱਛੀਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ, ਮਾਨਤਾਨ ਬਾਰੇ ਵੀ ਚੁੱਕ ਕਰ ਲਾਂਗੇ, ਕੋਈ ਨਹੀਂ। ਵੱਛੀ ਬੱਚਾ ਮਗਰ ਬਹੁਤਾ ਚੰਗਾ ਦੇ ਛੱਡਿਆ।
20 ਲੀਟਰ ਦੇ ਲਾਗੇ ਬੰਨੇ ਦੁੱਧ ਇਹ ਵੀ ਕਹਿੰਦੇ ਕਰੀ ਜਾਓਗੀ, ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਆ ਗਈ ਆ।
ਹਾਂਜੀ ਹਾਂਜੀ,
ਤੇ ਆ ਜਿਹੜੀ ਗਾਂ ਜੀ ਹੁਣ?
ਇਹ ਐ ਸ਼ਹਿਰ ਵੈੜ ਆ, ਦੂਜੇ ਸੂਏ 6 ਦੰਦ ਆ।
ਹਾਂਜੀ, ਠੀਕ ਆ।
ਇਹ ਵੀ ਠੰਡੀ ਧੀਰੀ, ਵੇਖੋ ਨਾੜਾ ਨੂੜਾ ਵਿਖਾਓ ਕਿਦਾਂ ਦੀ।
ਹਵਾਨੇ ਤੇ ਨਾੜਾਂ ਦੇਖ ਸਕਦੇ ਚੰਗੀਆਂ, ਮਿਲਕ ਵੇਨ ਇਹਦੀ ਵੀ ਚੰਗੀ ਮੋਟੀ ਲੱਗੀ ਆ।
ਇਹ ਵੀ 10-11 ਕਿਲੋ ਦੁੱਧ ਹੁਣ ਹੋਣਾ।
ਇਹਨੂੰ ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ, ਹਫਤਾ ਹੀ ਲਾ ਲਓ।
ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਇਹ ਵੀ 15-16 ਕਿਲੋ ਭਰੀ ਜਾ ਆਰਾਮ ਨਾਲ। ਬੜੀ ਵੱਛੀ ਚੰਗੀ ਆ, ਰੰਗ ਰੁੰਗ ਵੇਖੋ ਕਿੱਦਾਂ ਚੰਗਾ,
ਬਾਕੀ ਜੇ ਮੱਝਾਂ ਵੀ ਤੁਹਾਨੂੰ ਵਿਖਾਉਣੀਆਂ ਵਾ, ਵੀਡੀਓ ਕੋਈ ਵੇਖੇ ਪੂਰੀ। ਰੰਗ ਰੂਪ ਦੀ ਚੰਗੀ ਆ। ਆਜੋ ਲੈ ਆਓ।
ਬਹੁਤ ਜ਼ਿਆਦਾ ਵੱਛੀ ਚੰਗੀ। ਥਣ ਥੁਣ ਵੀ ਬੜਾ ਚੰਗਾ ਲੱਗਾ ਵਾ, ਤੇ ਠੰਡੀ ਧੀਰੀ ਚੁਆਈ ਬੜੀ ਭੋਲੀ ਹੈ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੱਛੀ ਦਾ ਉਹਦਾ 60-65 ਹਜ਼ਾਰ ਦੀ ਵੱਛੀ ਆ, ਪਰ ਆਪਾਂ ਦੇਣ ਲੈਣ ਵਾਲਾ ਕਹਿੰਦਾ 55,000 ਕਰ ਦਈਏ, ਪੂਰੇ 50 ਦੇ ਦਾਂਗੇ, ਛੋਟ ਕਰ ਦਾਂਗੇ ਵਿੱਚੋਂ।
ਹਾਂਜੀ, ਕਰਦਾ ਮਾਨਤਾਨ ਹੋਰ ਥੋੜਾ। ਠੀਕ ਹੈ ਜੀ।
ਸਾਰੇ ਇਹ ਸੂਏ ਆ ਡੰਗਰ, ਆਹ ਤਿੰਨ ਗੱਬਣਾ।
ਤੇ ਅੱਜ ਪਹਿਲਾਂ ਬੂਰੀ ਝੋਟੀ ਵਿਖਾ ਦਈਏ ਇੱਧਰੋਂ ਪਹਿਲਾਂ।
ਪੂਰੀ ਝੋਟੀ ਤੋਂ ਕਰਦੀ ਸਟਾਰਟ।
ਪਹਿਲਾ ਸੂਆ ਸੂਣਾ ਜੀ ਇਹਨੇ?
ਹਾਂਜੀ, ਪਹਿਲਾ ਸੂਆ ਸੂਣਾ ਜੀ। ਝੋਟੀ ਮੈਂ ਹੁਣੇ ਹਜੇ ਲਿਆ ਕੇ ਲਾਈ ਆ।
ਕੱਦ ਕਾਠ ਚੰਗਾ ਵਾ। ਅੱਛਾ,
ਕੱਲ ਮੈਂ ਵੀਡੀਓ ਪਾਈ, ਬੂਰੀਆਂ ਦੋ ਝੋਟੀਆਂ ਹੋਰ ਹੀ ਉਹਦੇ ਵੇਖੀਆਂ ਸੀ, ਉਦੋਂ ਬੰਦੇ ਲੈ ਗਏ।
ਠੀਕ ਆ।
ਇਹ ਹੁਣੇ ਆ ਕੇ ਲਾਈ ਆ ਪਈ ਆ, ਇੱਕ ਆ ਨਾਲ ਆ ਜੋੜਾ ਲਿਆਂਦਾ ਹੁਣੇ, ਤੇ ਝੋਟੀ ਬਾਹਲੀ ਚੰਗੀ ਆ।
ਤੋਰ ਦੋ ਫਿਰ ਇਹਨਾਂ ਨੂੰ। ਇਹ ਕੋਈ ਹਫ਼ਤਾ 10 ਦਿਨ ਲੈ ਜਾਊਗੀ।
ਹਾਂਜੀ, 10 ਦਿਨ ਲੈ ਜੂਗੀ ਝੋਟੀ ਤੇ, ਸ਼ਾਇਦ ਮਾਰਦੀ ਹੋਏ ਤੇ, ਪਰ ਝੋਟੀ ਜ਼ਿਆਦਾ ਹੀ ਚੰਗੀ ਆ। ਵੇਖੋ ਸਿੰਗ ਨਿਗਾਹ ਨਿਗਾਹ ਲੱਗਾ, ਬਹੁਤੀ ਚੰਗੀ ਝੋਟੀ,
ਛੋਟੇ ਸਿੰਗ ਦੀ ਆ ਤੇ ਬਾਕੀ ਖੂਬਸੂਰਤ। ਬੂਰੀਆਂ ਝੋਟੀਆਂ ਜ਼ਿਆਦਾ ਸੋਹਣ ਪੁਣੇ 'ਚ ਵਿਕਦੀਆਂ ਵਾ, ਸੋਹਣੀਆਂ ਲੱਗਦੀਆਂ ਵਾ।
ਬਹੁਤ ਚੰਗੀ ਝੋਟੀ ਜੀ,
ਲੈ ਚਿਹਰੇ ਤੋਂ ਆਪਾਂ ਦੇਖ ਸਕਦੇ ਹਾਂ ਕਾਫੀ ਸੋਹਣੀ ਆ।
ਬਹੁਤ ਪਲੀ ਵਾਲੀ ਝੋਟੀ, ਬੋਡੀ ਸਟਰਕਚਰ ਬਹੁਤ ਵਧੀਆ ਵਾ, ਸਟਰਕਚਰ ਇੰਨਾ ਵਧੀਆ ਨਾ।
ਬਾਕੀ ਜਿੱਦਣ ਤਿਆਰ ਹੋ ਗਈ ਝੋਟੀ ਪੂਰੀ ਫੱਬਣ ਲੱਗ ਪੈਣੀ।
ਫੇਰ ਤੇ ਰਕਮ ਚੰਗੀ ਵੱਟੀ ਆਊਗੀ। ਹੁਣ ਆਪਾਂ ਲੱਖੋਂ ਅੰਦਰ ਦੇਣੀ, ਫਿਰ ਲੱਖੋਂ ਬਾਹਰ ਵਿਕੂਗੀ।
ਇੱਕ ਮਿੰਟ ਰੋਕਿਓ ਜਰਾ ਕੁ।
ਵਿਖਾ ਦਿਓ ਚੱਜ ਨਾਲ, ਵਿਖਾ ਦਿਓ।
ਆ ਚਿਹਰਾ ਵੀ ਇਹਦਾ ਦੇਖ ਸਕਦੇ ਜੇ, ਬਿਲਕੁਲ ਛੋਟੇ ਸਿੰਗ ਦੀ ਆ ਤੇ ਥਣ ਵੀ ਚੰਗੇ ਗੈਪ ਤੇ ਆ, ਜਿਹੜਾ
ਥਾਂ ਥੂਣ ਗੈਪ ਤੇ ਕੱਲਾ ਕੱਲਾ ਥਣ ਲੱਗਾ,
ਦੂਰ ਦੂਰ ਜਿਹੜਾ ਥਣ ਆ। ਬਾਕੀ ਜਿੱਦਣ ਤਿਆਰ ਹੋਊਗੀ ਥਣ ਤੇ ਚਲੋ ਇਹਨੇ ਕੱਢ ਹੀ ਜਾਣਾ ਵਾ। ਬਾਕੀ ਥਣ ਹੁਣ ਤੋਂ ਵੀ ਹੱਥ 'ਚ ਆਉਣ ਵਾਲਾ ਪੁੱਤਰ। ਹਵਾਨਾ ਬੈਕ ਹੀ ਤਿਆਰ ਕਰਨਾ ਇਹਨੇ ਜਿੰਨਾ ਵੀ ਕਰਨਾ।
ਬਹੁਤ ਜ਼ਿਆਦਾ ਝੋਟੀ ਚੰਗੀ ਹੈ ਵੀਰ ਜੀ, ਜ਼ਿਆਦਾ ਹੀ ਚੰਗੀ ਜਿਹਨੂੰ ਕਹੀਏ।
ਇਹਦਾ ਮੁੱਲ ਫਿਰ?
ਮੁੱਲ ਤੇ ਵੀ ਜੀ ਲੱਖ ਰੁਪਈਆ ਹੀ ਆ, ਉਹਦਾ ਲੱਖੋਂ ਬਾਹਰ ਵਿਕੂ ਸੂ ਕੇ।
ਅੱਛਾ,
ਹੁਣ ਝੋਟੀ 90 ਦੇ ਦਈਏ,
88 ਦੇ ਦਈਏ।
85 ਦੇ ਦਾਂਗੇ।
ਅੱਛਾ, 85 ਦੀ।
ਛੋਟ ਪਹਿਲੇ ਨੰਬਰ ਤੇ ਵਿਕਣੀ ਹੈ ਝੋਟੀ ਮਿੰਟੋ ਮਿੰਟ। ਕਿੱਦਾਂ ਇਦਾਂ ਦੀ ਝੋਟੀ ਦੇ ਕੁੜੀਆ 50,000 ਦੀ ਫੰਡਰ ਲੈ ਲਈਦੀ ਹੈ।
ਠੀਕ ਆ।
ਹਾਂਜੀ,
ਤੇ ਆ ਜਿਹੜੀ ਝੋਟੀ ਸੂਈ ਜੇ?
ਇਹ ਸੂਈ ਨੀਲੀ ਦੀ ਝੋਟੀ, ਦੁੱਧ ਥੱਲੇ 9 ਕਿਲੋ ਆ ਤੇ ਚਵਾਈ ਇੱਕ ਨੰਬਰ ਹੋ ਗਈ ਇਹਦੀ, ਠੰਡੀ ਭਾ 10 ਵਾਰੀ ਕੋਈ ਚੋਲੇ।
ਦੁੱਧ? ਅੱਛਾ, ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਇਹ ਵੀ 10-12 ਕਿਲੋ ਭਰੀ ਜਾਓ, ਬਹੁਤਾ ਨਹੀਂ ਹੈ। ਵੇਖੋ ਰਿੰਗ ਸਿੰਘ ਕਿਦਾਂ ਦਾ, ਬਹੁਤ ਨੀਲੀ ਦੀ ਝੋਟੀ ਪਿਓਰ।
ਆ ਦੇ ਸਾਡੇ ਸੋਹਣੀ ਝੋਟੀ ਆ। 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਭਰੀ ਜਾਊਗੀ। ਆ ਬੱਚਾ ਇਹਦਾ ਖਲੋਤਾ ਜੇ?
ਹਾਂਜੀ ਹਾਂਜੀ, ਬੱਚਾ ਇਹਦਾ ਜੀ ਕੱਟਾ ਜੇ ਕੋਈ,
ਬੱਚਾ ਹੁਣ ਇਹਦਾ ਦਿਖਾ ਦਿੰਨੇ ਆ। ਬਾਕੀ ਇਹ ਵੀ ਝੋਟੀ ਭਾਰੀ ਆ। ਆਜੋ ਲੈ ਆਓ ਜੀ।
ਬਹੁਤ ਝੋਟੀ ਚੰਗੀ ਹੈ ਜੀ।
ਤੇ ਇਹਦੇ ਵੀ ਥਣ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹ ਤੇ ਲੱਖੋਂ ਬਾਹਰ ਵਾਲੀ ਆ, ਪਰ ਅੱਜ ਆਪਾਂ ਇਹ 1.5 ਦੇ ਦਈਏ, ਉਦਾਂ 15 20 ਵਾਲੀ ਪੂਰੇ ਲੱਖ ਦੀ ਦੇ ਦਾਂਗੇ।
ਹਾਂਜੀ, ਕਰੀਏ ਮਾਨਤਾ ਨਾਲ।
ਹਾਂ ਨਾ, ਬਹੁਤ ਝੋਟੀ ਚੰਗੀ, ਨੀਲੀ ਰਾਵੀ ਝੋਟੀ ਜ਼ਿਆਦਾ ਹੀ ਚੰਗੀ ਆ।
ਅੱਛਾ, ਪੂਰੇ ਲੱਖ ਦੀ। ਠੀਕ ਹੈ ਜੀ।
ਹਾਂਜੀ ਹਾਂਜੀ,
ਆਹ ਬੱਚਾ ਇਹਦਾ, ਆਹ ਦੇਖ ਸਕਦੇ ਤਾਜ਼ਾ ਹੀ ਬੱਚਾ ਆ।
ਇਹ ਬੂਰੀਆਂ ਵੀ ਆਪਣੇ ਕੋਲ ਹੁੰਦੀਆਂ, ਨੀਲੀਆਂ ਵੀ ਹੁੰਦੀਆਂ।
ਤੇ ਆਹ ਉਹ ਗਾਂ ਦਾ ਬੱਚਾ ਜਿਹੜੀ ਆਰ ਸ਼ਹਿਰ ਕ੍ਰੋਸ 'ਚ ਤੁਹਾਨੂੰ ਦਿਖਾਈ।
ਤੇ ਆਹ ਵੱਛੀ ਉਹਦੀ ਆ ਜਿਹੜੀ ਸੂਈ ਕੱਲ ਦੀ ਤਾਜ਼ੀ ਗੱਭਣ ਝੋਟੀ ਆ।
ਤੇ ਆਹ ਗੱਬਣ ਝੋਟੀ ਆ ਗਈ ਫੇਰ।
ਹਾਂਜੀ, ਨਹੀਂ ਦੂਜਾ ਜੀ।
ਇਹਦਾ ਸੂਆ ਪਹਿਲਾਂ ਹੀ ਜਾਪਦਾ ਜੀ, ਇਹਦਾ ਦੂਸਰਾ ਆ। ਆਹ ਥਣ ਇਹਦੇ ਦੇਖ ਸਕਦੇ ਜੀ,
ਹਾਂਜੀ, ਦੂਜਾ ਸੂਆ ਜੇ। ਆਪਣੇ ਕੋਲ ਮੋਹਰਾ ਵੀ ਹੈਗੀ ਆ, ਨੀਲੀ ਦੀ ਵੀ ਹੈਗੀ ਆ, ਬੂਰੀ ਵੀ ਹੈਗੀ, ਕੱਲ ਵੀ ਦੋ ਬੂਰੀਆਂ ਹੈਗੀਆਂ, ਵਰਾਇਟੀਆਂ ਸਾਰੀਆਂ ਰੱਖੀ ਦੀਆਂ।
ਸਾਰੀ ਵੈਰਾਈਟੀ ਆ ਗਈ। ਤੇ ਤੋਰ ਦੋ ਫਿਰ ਇਹਨਾਂ ਨੂੰ। ਇਹ ਕਿੰਨਾ ਦੁੱਧ ਭਰੀ ਜਾਊਗੀ?
ਇਹ ਝੋਟੀ ਨੇ ਦੁੱਧ ਦਿੱਤਾ ਵਾ 13 ਕਿਲੋ ਪਹਿਲੇ ਸੂਏ, ਬਹੁਤ ਝੋਟੀ ਯਾਦ ਨਸਲ ਦੀ ਮੋਹਰਾ ਦੀ।
ਪਹਿਲੇ ਸੂਏ ਦੁੱਧ ਜਿਹੜਾ ਕਹਿੰਦੇ ਵੀ ਇਹਨੇ 13 ਲੀਟਰ ਕੱਢਿਆ।
ਦੇਖੋ ਪੱਥਰਾਂ ਵਾਂਗੂ ਪਲੀ ਆ, ਵੇਖੋ
ਬਾਕੀ ਨਿੱਗਰ ਹਵਾਨੇ ਦੀ ਆ, ਜੇ ਆਪਾਂ ਹਵਾਨੇ ਵਾਲ ਥਾਂ ਨਾਲ ਵੇਖੀਏ ਤੇ ਪਹਿਲਾ ਸੂਆ ਹੀ ਲੱਗਦੀ ਆ।
ਬਣ ਜਾਣਾ ਚੰਗੀ, ਬਣ ਜਾਣਾ ਝੋਟੀ ਨੇ, ਹਜੇ ਪੈਰ ਜਾਂ ਮਾਰਦੀ ਹਜੇ ਦਿਨ ਲੈ ਜਾਣੇ ਇਹਨੇ ਹਫਤਾ ਦਾ।
ਬਾਕੀ ਪੂਰੀ ਚੜਾਈ 'ਚ ਆ ਮੱਝ ਜਿਹੜੀ ਪੂਰੀ, ਅਜੇ ਹਫਤਾ ਲੈ ਜਾਣਾ ਇਹਨੇ। ਅੱਜ ਲੈ ਆਓ ਜੀ।
ਬਹੁਤ ਪੱਥਰਾਂ ਵਾਂਗੂ ਪਲੀ ਹੈ ਝੋਟੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਇਹਦਾ ਵੀ ਲੱਖ ਰੁਪਈਆ, ਇਹ ਵੀ ਹਾਂ ਨਾ ਜਿਹੜੀ ਦੇਣੀ ਆ ਨਾ, ਦੋ ਛੱਡ ਦਾਂਗੇ, 97 ਦੇ ਦਾਂਗੇ, ਚਲੋ 95,000 ਦੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ ਵਿੱਚੋਂ।
ਅੱਛਾ ਅੱਛਾ, ਠੀਕ ਆ।
ਬੜੀ ਭਾਰੀ ਝੋਟੀ ਆ, ਤਾਂ ਹੈ ਲੱਖੋਂ ਬਾਹਰ ਵਾਲੀ ਆ ਵੀ।
ਇਹ ਯਾਰ ਕੀ ਕਿੰਨਾ ਭਰੀ ਜਾਊਗੀ ਦੁੱਧ?
ਦੁੱਧ ਇਹੋ 12-13 ਕਿਲੋ ਦੇ ਜੇ, ਮੈਂ ਕਹਿੰਦਾ ਬੜਾ ਵਧੀਆ ਗੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਜਾਨਵਰ ਸਾਰੇ ਚੰਗੇ ਟੌਪ ਦੇ ਆ, ਆਪਣੇ ਵੱਲੋਂ ਸੋਹਣਾ ਖਰੀਦਿਆ ਜੇ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ। ਤੇ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਤੇ ਗੱਬਣ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਜੀ।